ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਹਾਂ ਰਜਿੰਦਰ ਭੱਟ। ਸ਼ਹੀਦੀ ਸਭਾ ਦੇ ਅੱਜ 29 ਤਰੀਕ ਹੋ ਚੁੱਕੀ ਹੈ ਤੇ ਅੱਜ ਵੀ ਜਿਹੜੀ ਕਿ ਸੰਗਤ ਸ਼ਹੀਦੀ ਜਾਂ ਸਭਾ ਦੇ ਵਿੱਚ ਸ਼ਹੀਦਾਂ ਨੂੰ ਸਿਜਦਾ ਕਰਨ ਲਈ ਪਹੁੰਚ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਪ੍ਰਬੰਧ ਕੀਤੇ ਗਏ ਸੀ ਲੱਖਾਂ ਦੇ ਤਾਦਾਦ 'ਚ ਸੰਗਤ ਲਈ, ਉਹ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਐਸਪੀਡੀ, ਉਹਨਾਂ ਨਾਲ ਜਾਣਦੇ ਹਾਂ ਕਿ ਇਸ ਵਾਰ ਜਿਹੜੇ ਕਿ ਸ਼ਰਾਰਤੀ ਅਨਸਰਾਂ ਤੇ ਵੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਆ। ਗੱਲਬਾਤ ਕਰਦੇ ਉਹਨਾਂ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦੇ ਜਿਹੜੇ ਪ੍ਰਬੰਧ ਰਹੇ ਇਸ ਲੱਖਾਂ ਦੀ ਤਾਦਾਦ ਵਿੱਚ ਸੰਗਤ ਨਤਮਸਤਕ ਹੋਣ ਲਈ, ਕਿਵੇਂ ਦੇ ਪ੍ਰਬੰਧਾਂ 'ਚ ਕੋਈ ਕਮੀ ਤਾਂ ਨਹੀਂ ਰਹੀ ਜੀ?
ਦੇਖੋ ਜੀ, ਮੇਰਾ ਤਾਂ ਇਹ ਕਹਿਣਾ ਹੈ ਕਿ ਸਾਡੇ ਵੱਲੋਂ ਜੋ ਵੀ ਪੋਸੀਬਲ ਅਰੇਂਜਮੈਂਟ ਹੋ ਸਕਦੇ ਸੀ, ਉਹ ਸਾਰੇ ਕੀਤੇ ਗਏ ਹੈ। ਔਰ ਬਾਕੀ ਮੈਂ ਤਾਂ ਇਹ ਤੁਹਾਨੂੰ ਪੁੱਛਣਾ ਚਾਹੁੰਦਾ, ਜਿਸ ਹਿਸਾਬ ਨਾਲ ਤੁਹਾਡਾ ਫੀਡਬੈਕ ਹੈ ਉਹ ਜ਼ਿਆਦਾ ਸਾਡੇ ਕੋਲ ਮਾਇਨੇ ਰੱਖਦਾ ਹੈ। ਤੁਸੀਂ ਸੰਗਤ ਨੂੰ ਪੁੱਛ ਕੇ ਦੇਖੋ, ਤੁਸੀਂ ਸੰਗਤ ਦੀ ਹੁਣ ਵੀ ਮੋਬਿਲਿਟੀ ਚੈੱਕ ਕਰ ਲਓ।
ਜੀ।
ਸੰਗਤ ਦੀ ਜਿਹੜੀ ਮੋਬਿਲਿਟੀ ਹੈ, ਇਸ ਤੋਂ ਪਤਾ ਲੱਗਦਾ ਹੈ ਕਿ ਸੰਗਤ ਜੇ ਆਰਾਮ ਨਾਲ ਜਾ ਰਹੀ ਹੈ, ਸੰਗਤ ਮੱਥਾ ਟੇਕ ਕੇ ਆ ਰਹੀ ਹੈ, ਜੇ ਇਹ ਫਲੋ ਕੰਫਰਟੇਬਲੀ ਚੱਲ ਰਿਹਾ ਹੈ, ਇਹਦਾ ਮਤਲਬ ਅਸੀਂ ਸੋਚ ਸਕਦੇ ਹਾਂ ਕਿ ਸਾਡੇ ਪ੍ਰਬੰਧ ਠੀਕ ਨੇ।
ਜੀ, ਜੀ।
ਸਾਡੀ ਕੋਸ਼ਿਸ਼ ਸੀਗੀ ਕਿ ਸੰਗਤ ਨੂੰ ਸਭ ਤੋਂ ਨੇੜੇ ਤੋਂ ਨੇੜੇ ਲਈ ਪਾਰਕਿੰਗ ਦਿੱਤੀ ਜਾਏ। ਜੇ ਕੋਈ ਪਾਰਕਿੰਗ ਕਿਸੇ ਡਿਸਟੈਂਸ ਤੇ ਵੀ ਸੀਗੀ, ਉੱਥੇ ਸ਼ਟਲ ਬੱਸ ਦਾ ਅਰੇਂਜਮੈਂਟ ਕੀਤਾ ਗਿਆ ਹੈ, ਤਾਂ ਉਹਨਾਂ ਨੂੰ ਸ਼ਟਲ ਬੱਸ ਦੇ ਰਾਹੀਂ ਨੇੜੇ ਤੋਂ ਨੇੜੇ ਲਾਇਆ ਗਿਆ ਹੈ।
ਜੀ।
ਔਰ ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਦੀ ਗੱਲ ਹੈ, ਉਹ ਹਰ ਤਰ੍ਹਾਂ ਦੇ ਸਿਕਿਉਰਿਟੀ ਪ੍ਰਬੰਧ ਕੀਤੇ ਗਏ ਹੈ। ਸਾਰਾ ਸਿਸਟਮ ਇੰਟੀਗ੍ਰੇਟਿਡ ਸੀਗਾ। ਸੀਸੀਟੀਵੀ ਕੈਮਰੇ ਸੀਗੇ, ਜਿਹੜੇ ਕਿ ਥਾਂ ਥਾਂ ਤੇ ਸੀਸੀਟੀਵੀ ਕੈਮਰੇ ਲੱਗੇ ਹੈ। ਸਾਡੇ ਕੋਲ ਕੰਟਰੋਲ ਰੂਮ ਹੈ, ਜਿਹਦੇ ਰਾਹੀਂ ਅਸੀਂ ਨਜ਼ਰ ਰੱਖਦੇ ਸੀ। ਉਸ ਤੋਂ ਇਲਾਵਾ ਜਿਹੜੀ ਪਾਰਕਿੰਗ ਹੈ, ਬਾਕੀ ਜਿਹੜੇ ਰੂਟ ਅਰੇਂਜਮੈਂਟ ਸੀਗੇ, ਨਾਕੇ ਸੀਗੇ, ਉਹਨੂੰ ਚੈੱਕ ਕਰਨ ਵਾਸਤੇ ਇੱਥੇ ਡਰੋਨ ਦੀ ਸੁਵਿਧਾ ਸੀਗੀ।
ਜੀ।
ਸੋ ਡਰੋਨ ਦੇ ਰਾਹੀਂ ਅਸੀਂ ਇੱਥੋਂ ਮੋਨੀਟਰ ਕਰਦੇ ਸੀ। ਜੇ ਕੋਈ ਕਮਿਊਨੀਕੇਸ਼ਨ ਕਰਨਾ ਹੈ, ਕੋਈ ਡਿਸੀਜਨ ਦੇਣਾ ਹੈ ਜਾਂ ਕੋਈ 1 to 1 ਕੋਈ ਗੱਲ ਹੋਣੀ ਹੈ, ਉਹ ਵੋਕੀ ਟੋਕੀ ਦੇ ਰਾਹੀਂ ਅਸੀਂ ਕਨੈਕਟਡ ਸੀਗੇ, ਕਿਉਂਕਿ ਵੋਕੀ ਟੋਕੀ ਦੇ ਰਾਹੀਂ ਕਿ ਤੁਹਾਨੂੰ ਇਮੀਡੀਏਟ ਡਿਸੀਜਨ ਮਿਲ ਰਿਹਾ ਹੈ, ਉਹਦਾ ਜਿਹੜਾ ਇਫੈਕਟ ਹੈ ਉਹ ਡਰੋਨ ਦੇ ਰਾਹੀਂ ਅਸੀਂ ਚੈੱਕ ਕਰ ਰਹੇ ਹਾਂ।
ਜੀ। ਜੀ।
ਸੋ ਇਸ ਕਰਕੇ ਸਾਰਾ ਇੰਟੀਗ੍ਰੇਟਿਡ ਸਿਸਟਮ ਸੀਗਾ।
ਸਰ, ਜਿਵੇਂ ਕਿ ਇਸ ਵਾਰ ਸੰਗਤ ਦਾ ਪਿਛਲੇ ਸਾਲ ਨਾਲੋਂ ਇਕੱਠ ਬਹੁਤ ਜ਼ਿਆਦਾ ਹੋਇਆ ਸੀ ਤੇ ਪੁਲਿਸ ਦੇ ਜਿਹੜੇ ਮੁਲਾਜ਼ਮ ਸੀ ਹੋਰ ਵਧਾਏ ਗਏ ਸੀ ਫਿਰ?
ਬਿਲਕੁਲ ਜੀ, ਜਿੰਨੀ ਵੀ ਰਿਕੁਆਇਰਮੈਂਟ ਐਸਐਸਪੀ ਸਾਹਿਬ ਦੇ ਵੱਲੋਂ ਰੇਜ਼ ਕੀਤੀ ਗਈ ਸੀ, ਮਾਨਯੋਗ ਡੀਜੀਪੀ ਸਾਹਿਬ ਦੇ ਵੱਲੋਂ ਸਾਰੇ ਕੇ ਸਾਰੇ ਸਾਨੂੰ ਸਿਕਿਉਰਿਟੀ ਅਰੇਂਜਮੈਂਟ ਵਾਸਤੇ ਸਾਰੀ ਫੋਰਸ ਅਵੇਲੇਬਲ ਕਰਾਈ ਸੀ। ਮਾਊਂਟੇਡ ਫੋਰਸ ਵੀ ਸੀਗੀ, ਹੋਰ ਪੈਟਰੋਲਿੰਗ ਵਾਸਤੇ, ਬਾਕੀ ਵਾਸਤੇ ਜਿਹੜੇ ਡਰਾਈਵਰ ਸੀਗੇ ਉਹ ਵੀ ਸੀਗੇ, ਔਰ ਫਾਇਰ ਬ੍ਰਿਗੇਡ, ਵਜਰਾ, ਮਤਲਬ ਜਿਸ ਚੀਜ਼ ਵੀ ਸਾਡੀ ਰਿਕੁਆਇਰਮੈਂਟ ਸੀ ਉਹ ਸਾਰੀ ਫੁੱਲਫਿਲ ਕੀਤੀ ਗਈ ਸੀ ਜੀ।
ਸਰ, ਇੱਕ ਮੋਬਾਈਲ ਜਿਹੜੇ ਚੋਰੀ ਵੀ ਹੋਏ ਨੇ ਕੋਈ, ਉਹਨਾਂ ਦੇ ਵਿੱਚ ਕਿਸੇ ਤੇ ਕਾਰਵਾਈ ਕੀਤੀ?
ਦੇਖੋ ਜੀ, ਇਸ ਚੀਜ਼ ਨੂੰ ਐਸਐਸਪੀ ਸਾਹਿਬ ਨੇ ਸ਼ਾਇਦ ਪਹਿਲੇ ਹੀ ਐਸੈਸ ਕਰ ਲਿਆ ਸੀ ਕਿ ਇੰਨੀ ਵੱਡੀ ਤਾਦਾਦ ਤੇ ਜਦੋਂ ਸੰਗਤ ਆਏਗੀ ਤਾਂ ਇਹੋ ਜਿਹੇ ਵੀ ਅਨਸਰ ਇੱਥੇ ਆ ਕਰਕੇ ਐਕਟਿਵ ਹੋ ਸਕਦੇ ਹੈ।
ਜੀ।
ਉਸ ਵਾਸਤੇ ਟੀਮਾਂ, ਡਿਫਰੈਂਟ ਟੀਮਾਂ ਬਣਾਈ ਗਈ ਸੀ, ਗੁਰਦੁਆਰੇ ਦੇ ਅੰਦਰ ਵੀ, ਬਾਹਰ ਵੀ, ਸਿਵਲ ਕੱਪੜੇ ਦੇ ਵਿੱਚ ਵੀ ਔਰ ਯੂਨੀਫਾਰਮ ਦੇ ਵਿੱਚ ਵੀ। ਉਹਨਾਂ ਨੂੰ ਸਪੈਸ਼ਲ ਟੀਮਾਂ ਨੂੰ ਇੱਕੋ ਹੀ ਟਾਸਕ ਦਿੱਤਾ ਸੀ, ਜੇ ਕੋਈ ਇਹੋ ਜਿਹੇ ਮਾੜੇ ਅਨਸਰ ਤੁਹਾਨੂੰ ਦਿਖਦੇ ਆ, ਉਹਨਾਂ ਨੂੰ ਲੱਭੋ, ਲੱਭ ਕੇ ਉਹਨਾਂ ਤੇ ਕਾਰਵਾਈ ਕਰੋ। ਸੋ ਬਹੁਤ ਸਾਰੇ ਇਹੋ ਜਿਹੇ ਬੰਦੇ ਅਸੀਂ ਫੜੇ ਹੈ ਜਿਨ੍ਹਾਂ ਨੇ ਇਹ ਕੋਸ਼ਿਸ਼ ਕੀਤੀ ਸੀ, ਉਹਨਾਂ ਨੂੰ ਫੜਾਇਆ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਹੈ। ਕੱਲ੍ਹ ਹੀ 60 ਦੇ ਨੇੜੇ ਤੇੜੇ ਜਿਹੜੇ ਹੈਗੇ ਉਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਵੀ ਲਿੱਤਾ ਗਿਆ ਹੈ। ਤੋ ਅਸੀਂ ਉਹ ਸਾਰੇ ਕਾਰਵਾਈ ਪਹਿਲੇ ਤੋਂ ਪਹਿਲੇ ਕਰਕੇ ਅਸੀਂ ਇਸ ਨੂੰ ਪੂਰਾ ਕੀਤਾ ਗਿਆ ਜੀ।
ਸਰ, ਕਿੰਨੇ ਮੋਬਾਈਲ ਜਿਹੜੇ ਫੜੇ ਗਏ ਜੀ?
ਮੋਬਾਈਲ ਦੀ ਗਿਣਤੀ ਦੇਖੋ, ਹੁਣ ਟੀਮ, ਟੈਕਨੀਕਲ ਟੀਮ ਵੀ ਹੁਣ ਲੱਗ ਕਰਕੇ ਕਰੀ ਰਹੀ ਹੈ।
ਕਰੀਬ ਲਗਭਗ ਜਿਵੇਂ
ਤੋ ਸਾਡੇ ਕੋਲ ਜਿਹੜੇ ਬੰਦੇ ਹੈਗੇ, ਮੈਂ ਕਹਿੰਦਾ ਨਾ ਕੱਲ ਕੇ ਦਿਨ ਹੀ 60 ਦੇ ਨੇੜੇ ਤੇੜੇ ਜਿਹੜੇ ਬੰਦੇ ਸੀਗੇ, ਉਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਲਿੱਤਾ ਗਿਆ।
ਜੀ।
ਹੁਣ ਸਾਰਾ ਡਾਟਾ ਤਾਂ ਕੱਢेंगे, ਹਜੇ ਵੀ ਸਾਡੇ ਵਾਸਤੇ ਤਾਂ ਸ਼ਹੀਦੀ ਸਭਾ ਚਲੀ ਰਹੀ ਹੈ।
ਅੱਜ ਵੀ ਇਕੱਠ ਬਹੁਤ ਜ਼ਿਆਦਾ।
ਤੁਸੀਂ ਦੇਖ ਸਕਦੇ ਹੋ, ਅੱਜ ਵੀ ਲੱਖਾਂ ਦੀ ਤਾਦਾਦ 'ਚ ਸੰਗਤ ਆਈ ਰਹੀ ਹੈ। ਤਾਂ ਅਸੀਂ ਤਾਂ ਬਾਕੀ ਅਰੇਂਜਮੈਂਟ ਦੇ ਵਿੱਚ ਵੀ ਇਨਵੋਲਵ ਇਕੁਅਲੀ ਹੈਗੇ ਹੁਣ ਵੀ।
ਸਰ, ਇੱਕ ਨਕਲੀ ਨਿਹੰਗ ਦੇ ਬਾਣੇ ਦੇ ਵਿੱਚ ਨਾ ਲੋਕਾਂ ਨੂੰ ਬੜਾ ਤੰਗ ਪਰੇਸ਼ਾਨ ਕੀਤਾ ਕਈ ਵਿਅਕਤੀਆਂ ਨੇ ਇਹ ਜਿਹੇ।
ਬਿਲਕੁਲ ਜੀ, ਇਹ ਗੱਲ ਸਾਡੇ ਵੀ ਧਿਆਨ 'ਚ ਆਈ ਸੀ। ਉਸ ਤੋਂ ਬਾਅਦ ਦੋ ਤਿੰਨ ਟੀਮਾਂ ਬਣਾਈ ਗਈ ਔਰ ਉਸ ਤੋਂ ਬਾਅਦ ਉਹਨਾਂ ਨੂੰ ਲੱਭ ਕੇ ਜਿਹੜੀ ਵੀ ਐਸ ਪਰ ਲੋ ਬਣਦੀ ਕਾਰਵਾਈ ਹੈ, ਉਹ ਕਰਤੀ ਗਈ।
ਜੀ ਜੀ।
ਉਹ ਆਈ ਸੀ ਸਾਡੇ ਕੋਲ Video, ਤੋਂ ਉਹ ਫੜ ਲਏ ਗਏ ਬੰਦੇ।
ਤੇ ਗੱਲ ਕੀਤੀ ਸੀ ਜਥੇਬੰਦੀ ਬਾਬਾ ਬਲਵੀਰ ਨਾਲ, ਕੋਈ ਗੱਲ ਕੀਤੀ ਇਹਦੇ ਸੰਬੰਧ 'ਚ ਤੁਸੀਂ?
ਨਹੀਂ, ਉਹਨਾਂ ਦੇ ਕੋਈ ਬੰਦੇ ਨਹੀਂ ਸੀਗੇ ਜੀ, ਉਹਨਾਂ ਦੇ ਕੋਈ ਬੰਦੇ ਨਹੀਂ ਸੀਗੇ।
ਜੀ।
ਤਾਂ ਇਸ ਕਰਕੇ ਬਾਕੀ ਜਿਹੜੇ ਵੈਰੀਫਿਕੇਸ਼ਨ ਸਾਡੇ ਕੋਲ ਕੋਈ ਨਹੀਂ ਆਇਆ ਕਿ ਕੋਈ ਜਥੇਬੰਦੀ ਦਾ ਕੋਈ ਬੰਦਾ ਸੀਗਾ, ਕਿਸ ਹਿਸਾਬ ਨਾਲ ਸੀਗਾ।
ਹੂੰ
ਉਹ ਬੰਦੇ ਸੰਗਤ ਆਪ ਆਪਣੇ ਹਿਸਾਬ ਨਾਲ ਸ਼ਰਧਾ ਮੁਤਾਬਿਕ ਆ ਰਹੀ ਹੈ। ਜੇ ਇੱਥੇ ਕੋਈ ਵਿਘਨ ਪਾਉਂਦਾ ਹੈ, ਇੱਥੇ ਕੋਈ ਆਪਣੇ ਕਿਸੇ ਹੋਰ ਮੰਤਵ ਦੇ ਕਰਕੇ ਇੱਥੇ ਕੋਈ ਕਰਦਾ, ਤਾਂ ਉਹ ਨਹੀਂ ਬਰਦਾਸ਼ਤ ਕੀਤਾ ਜਾਊਗਾ। ਕਲੀਅਰ ਕੱਟ ਆਰਡਰ ਸੀਗੇ ਜੀ ਕਿ ਲਾਅ ਐਂਡ ਆਰਡਰ ਦੇ ਕਰਕੇ ਜੇ ਕੋਈ ਵੀ ਕਿਸੇ ਹੋਰ ਤਰ੍ਹਾਂ ਦਾ ਜੇ ਕੋਈ ਇੰਪਲੀਮੈਂਟ ਕਰੂਗਾ, ਉਹ ਅਸੀਂ ਹੋਣ ਨਹੀਂ ਦੇਣਾ ਸੀ।
ਜੀ। ਸਰ, ਕੀ ਹੁਣ ਕੋਈ ਅੱਜ ਵੀ ਜਿਵੇਂ ਸੰਗਤ ਵਾਦਾ ਕੋਈ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਦੇਖੋ, ਸਾਡੀ ਤੋਂ ਅਪੀਲ ਨਹੀਂ ਜੀ, ਸਾਡੀ ਤੋਂ ਕੋਸ਼ਿਸ਼ ਹੈ, ਡਿਊਟੀ ਹੈ ਔਰ ਸੇਵਾ ਹੈ। ਸੋ ਅਸੀਂ ਤਾਂ ਇਹ ਸੋਚਦੇ ਹਾਂ ਸੰਗਤ ਕੰਫਰਟੇਬਲੀ ਆਏ, ਮੱਥਾ ਟੇਕੇ ਔਰ ਅਸੀਂ ਉਹਨਾਂ ਨੂੰ ਜਿਸ ਹਿਸਾਬ ਨਾਲ ਉਹ ਆ ਰਹੇ ਨੇ, ਅਸੀਂ ਸਾਰੀ ਆਪਣੀ ਸੇਵਾਵਾਂ ਉਹਨਾਂ ਨੂੰ ਦੇ, ਉਹਨਾਂ ਨੂੰ ਕੋਈ ਹੋਰ ਕਿਸੇ ਹੋਰ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਉਹ ਬਿਲਕੁਲ ਬਾਬੇ ਦੇ ਦਰਬਾਰ ਦੇ ਵਿੱਚ ਆ ਰਹੇ ਨੇ, ਤਾਂ ਅਸੀਂ ਤਾਂ ਇਹੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਸਹੂਲੀਅਤ ਪ੍ਰੋਵਾਈਡ ਕੀਤੀ ਜਾਏ।
ਸੋ ਇਹ ਸਨ ਐਸਪੀ ਰਕੇਸ਼ ਜਾਦਵ ਜੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿੱਥੇ ਪੁਲਿਸ ਵੱਲੋਂ ਜਿਹੜੇ ਕਿ ਪੂਰੇ ਪ੍ਰਬੰਧ ਕੀਤੇ ਗਏ ਸੰਗਤ ਦੀ ਆਮਦ ਨੂੰ ਲੈ ਕੇ ਕਿ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜੀ, ਸੰਗਤ ਲਈ ਹਰ ਸਹੂਲਤ ਉਹਨਾਂ ਵੱਲੋਂ ਜਿਹੜੀ ਸੁਰੱਖਿਆ ਨੂੰ ਲੈ ਕੇ ਪ੍ਰਬੰਧ ਕੀਤੀ ਗਈ ਸੀ। ਇਸ ਤੋਂ ਇਲਾਵਾ ਉਹਨਾਂ ਨੇ ਮੋਬਾਈਲ ਚੋਰਾਂ ਦੇ ਵੀ ਕਾਰਵਾਈ ਕੀਤੀ ਹੈ ਤੇ ਕੁਝ ਜਿਹੜੇ ਨਿਹੰਗ ਦੇ ਨਕਲੀ ਬਾਣੇ ਦੇ ਵਿੱਚ ਸੀ, ਉਹਨਾਂ ਉੱਤੇ ਵੀ ਬਣਦੀ ਕਾਰਵਾਈ ਕੀਤੀ ਗਈ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌਰ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼।